ਦੱਸ ਦਈਏ, ਨਗਰ ਨਿਗਮ ਪਠਾਨਕੋਟ ਦੇ ਦਫ਼ਤਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦਫ਼ਤਰ ਵਿੱਚ ਮੌਜੂਦ ਚੌਕੀਦਾਰ ਨੇ ਨਗਰ ਨਿਗਮ ਦਫ਼ਤਰ ਦੇ ਰਿਕਾਰਡ ਰੂਮ ਵਿੱਚ ਅੱਗ ਦੀਆਂ ਲਪੇਟਾਂ ਵੇਖੀਆਂ, ਜਿਸ ਤੋਂ ਬਾਅਦ ਉਸਨੇ ਮੌਕੇ ਤੇ ਆਪਣੇ ਸੀਨੀਅਰ ਅਧਿਕਾਰੀਆਂ ਅਤੇ ਫਾਇਰ ਵਿਭਾਗ ਨੂੰ ਸੂਚਿਤ ਕਰ ਦਿੱਤਾ ਤੇ ਉੱਥੇ ਪਹੁੰਚੀਆਂ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਰਿਕਾਰਡ ਰੂਮ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਜਿਹੜੀ ਉਹ ਮਚ ਚੁੱਕੀ ਸੀ। ਤੇ ਉੱਥੇ ਹੀ ਦੱਸ ਦਈਏ, ਜਦੋਂ ਨਗਰ ਨਿਗਮ ਕੋਈ ਵੀ ਨਕਸ਼ਾ ਪਾਸ ਕਰਨ ਤੋਂ ਪਹਿਲਾਂ ਅੱਗ ਸੁਰੱਖਿਆ ਪ੍ਰਣਾਲੀ ਦੀ ਮਹੱਤਤਾ ਬਾਰੇ ਗੱਲ ਕਰਦਾ ਹੈ, ਤਾਂ ਨਗਰ ਨਿਗਮ ਦਫ਼ਤਰ ਦੇ ਅੰਦਰ ਹੀ ਅੱਗ ਸੁਰੱਖਿਆ ਪ੍ਰਣਾਲੀ ਮੌਜੂਦ ਨਹੀਂ ਸੀ। ਬਹੁਤ ਵੱਡਾ ਸਵਾਲ ਜਿਹੜਾ ਉਹ ਖੜਾ ਹੁੰਦਾ ਹੈ ਨਗਰ ਨਿਗਮ ਦੀ ਲਾਪਰਵਾਹੀ ਤੇ, ਜਿਸ ਕਾਰਨ ਇਹ ਵੱਡੀ ਅੱਗ ਲੱਗ ਗਈ ਤੇ ਸਾਰਾ ਰਿਕਾਰਡ ਰੂਮ ਸੜ ਕੇ ਸੁਆਹ ਹੋ ਗਿਆ। ਤੇ ਜਦੋਂ ਉੱਥੇ ਮੌਜੂਦ ਅਧਿਕਾਰੀਆਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਜਿਸ ਕਾਰਨ ਰਿਕਾਰਡ ਰੂਮ ਵਿੱਚ ਰੱਖਿਆ ਸਾਰਾ ਰਿਕਾਰਡ ਸੜ ਗਿਆ ਹੈ। ਤੇ ਜਦੋਂ ਉਹਨਾਂ ਦੇ ਨਾਲ ਅੱਗ ਬਾਰੇ ਗੱਲ ਕੀਤੀ ਗਈ ਤਾਂ ਸਿਸਟਮ ਇਸ ਲਈ ਉਹ ਸਾਰੀ ਜਵਾਬ ਨਹੀਂ ਦੇ ਸਕਿਆ। ਤੇ ਉੱਥੇ ਹੀ ਗੱਲਬਾਤ ਕਰਦੇ ਹਾਂ ਨਗਰ ਨਿਗਮ ਅਧਿਕਾਰੀ ਸੁਮਨ ਦੇ ਨਾਲ, ਉਹਨਾਂ ਦਾ ਇਸ ਉੱਤੇ ਕੀ ਕਹਿਣਾ ਹੈ?
ਕਾਲ ਆਈ ਸੀ ਕਾਰਪੋਰੇਸ਼ਨ ਤੇ ਇੱਥੋਂ ਵੀ ਜਲਦੀ ਜਲਦੀ ਆਓ, ਅੱਗ ਲੱਗੀ ਆ। ਅਸੀਂ ਗੱਡੀਆਂ ਰਵਾਨਾ ਕੀਤੀ, ਪਹਿਲਾਂ ਸਬ ਸਟੇਸ਼ਨ, ਫਿਰ ਹੈੱਡਕੁਆਟਰ ਤੇ ਫਿਰ ਤੀਸਰੀ ਗੱਡੀ ਫਿਰ ਦੀ ਸਬ ਸਟੇਸ਼ਨ ਦੀ ਰਵਾਨਾ ਕੀਤੀ ਹੈ। ਇੱਥੇ ਅੱਗ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਦੇਖ ਰਹੇ ਹਾਂ ਹੁਣ, ਬਾਕੀ ਉਹਨਾਂ ਨੂੰ ਪਤਾ।
ਕਿਹੜੇ ਕਮਰੇ 'ਚ ਲੱਗੀ ਸੀ?
ਰਿਕਾਰਡ ਕੀਪਰ ਦੇ ਤੇ ਬੈਕ ਸਾਈਡ ਜਿਹੜਾ ਹੁੰਦਾ ਸੀ ਰਿਕਾਰਡ ਕੀਪਰ ਦਾ, ਹੁਣ ਦਾ ਪਤਾ ਨਹੀਂ ਕੀ।
ਜਾਂ ਇੱਥੇ ਫਾਇਰ ਸਿਸਟਮ ਹੈਗਾ ਸੀ?
ਦੇਖੋ ਜੀ, ਅਸੀਂ ਤੇ ਅੱਗ ਬੁਝਾਉਂਦੇ ਆ, ਸਾਨੂੰ ਕੋਈ ਪਤਾ ਨਹੀਂ ਹੈ ਫਾਇਰ ਸਿਸਟਮ ਹੈ ਕੀ। ਅਸੀਂ
ਤਾਂ ਦੇਖੋ ਜੀ, ਜੇ ਸਾਨੂੰ ਸਵੇਰੇ ਤੜਕਸਾਰ ਨਾਲ ਇੱਥੋਂ ਲੋਕਲ ਰੈਜ਼ੀਡੈਂਟਸ ਤੋਂ ਸਾਨੂੰ ਪਤਾ ਲੱਗਾ, ਸਾਡੇ ਇੱਥੇ ਚੌਂਕੀਦਾਰ ਸੀ, ਉਹਨਾਂ ਫੋਨ ਕੀਤਾ। ਅਸੀਂ ਇਮੀਡੀਏਟਲੀ ਆਪਣੇ ਫਾਇਰ ਸਟਾਫ ਨੂੰ ਉੱਥੇ ਡਿਪਿਊਟ ਕੀਤਾ। ਤੁਹਾਡੇ ਸਾਹਮਣੇ ਸਾਰੀਆਂ ਗੱਡੀਆਂ ਆ ਗਈਆਂ, ਕੰਟਰੋਲ ਕੀਤਾ। ਅੱਗ ਲੱਗਣ ਦਾ ਕਾਰਨ ਜੋ ਸਾਨੂੰ ਲੱਗਦਾ, ਸ਼ਾਇਦ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਤਾਰਾਂ ਦਾ ਕਾਫੀ ਜੰਜਾਲ, ਸ਼ਾਰਟ ਸਰਕਟ ਦਾ ਅੰਦੇਸ਼ਾ ਜੀ। ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ, ਕਿਉਂਕਿ ਸਾਡੇ ਸਟੋਰ ਰੂਮ ਸੀ, ਸਾਡਾ ਕਾਫੀ ਪੁਰਾਣਾ ਰਿਕਾਰਡ ਵਗੈਰਾ ਜਿਹੜਾ ਸਾਡਾ ਪਿਆ ਸੀ, ਲੱਕੜ ਵਗੈਰਾ ਪਈ ਸੀ ਪੁਰਾਣੀ, ਉਹਦੇ ਕਰਕੇ ਇਹਦਾ ਨਾਲ ਦਾ ਅੱਗ ਬਹੁਤ ਜ਼ਿਆਦਾ ਮੱਚੀ।
ਸਰ, ਨਗਰ ਨਿਗਮ ਹਮੇਸ਼ਾ ਨਕਸ਼ੇ ਪਾਸ ਕਰਨ ਲੱਗੇ ਦੇਖਦਾ ਕਿ ਫਾਇਰ ਸਿਸਟਮ ਇੱਥੇ ਲੱਗਿਆ ਜਾਂ ਨਹੀਂ ਲੱਗਿਆ। ਨਗਰ ਨਿਗਮ ਦੇ ਵਿੱਚ ਆਪਣੇ ਦੇ ਵਿੱਚ ਹੀ ਫਾਇਰ ਸਿਸਟਮ ਨਹੀਂ ਲੱਗੇਗਾ, ਕੀ ਕਰਨਾ?
ਇਹਦੇ ਬਾਰੇ ਸਰ ਆਪਣਾ ਕੰਸਰਨ ਆਪਣਾ ਜਿਹੜਾ care taker.
Camera person ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.